ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਵਾਲੇ ਬਲੌਗ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਤੇ ਅੱਜ ਆਪਾਂ ਆਏ ਹਾਂ ਟ੍ਰੇਡ ਫੇਅਰ ਤੇ, ਤੇ ਆ ਮੇਰੇ ਨਾਲ ਦੋ ਹੋਰ ਨੇ, ਹੁਣੀ ਪਹੁੰਚੇ ਆ ਤੇ ਜਾ ਕੇ ਅੰਦਰ ਮਾਹੌਲ ਦੇਖਦੇ ਆ ਕਿ Song ਵੀ ਚੱਲੀ ਜਾਂਦਾ, ਐ ਨਹੀਂ ਪਤਾ ਕਾਪੀਰਾਈਟ ਆ ਜੇ, ਤੇ ਨਾਲ ਨਾਲ ਤੁਹਾਨੂੰ ਮੈਂ ਉਹਦੀ ਆਵਾਜ਼ ਕੱਟਣੀ ਪਊਗੀ ਤੇ ਮੈਂ ਆਪਦੀ ਆਵਾਜ਼ ਐਡ ਕਰੂੰਗਾ। ਤਾਂ ਬਣੇ ਰਹੋ ਐਂਡ ਤੱਕ, ਦੇਖਦੇ ਹਾਂ ਅੰਦਰ ਜਾ ਕੇ ਕੀ ਮਾਹੌਲ ਹੈ। ਲਓ ਬਾਈ, ਅੰਦਰ ਜਾਣ ਵਾਸਤੇ ਟਿਕਟਾਂ ਮਿਲ ਗਿਆ, ਵੀਹ ਰੁਪਏ ਟਿਕਟ ਹੈ ਇਹਦੀ। ਸਸਤਾ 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 ਸਸਤਾ। ਲਓ ਜੀ, ਉਹ ਤੋਂ ਬਾਅਦ ਅਸੀਂ ਗਏ ਅੰਦਰ ਤੇ ਅੰਦਰ ਜਾ ਕੇ ਅਸੀਂ ਦੇਖਿਆ ਵੀ ਇੱਥੇ ਇੱਧਰ ਸ਼ਾਪ ਲੱਗੀ ਹੋਈ ਸੀ ਤੇ ਵੀਹ ਰੁਪਏ ਦਾ ਸਮਾਨ ਮਿਲਦਾ ਸੀਗਾ। ਵੀਹ ਰੁਪਇਆਂ ਵਿੱਚ ਤੁਸੀਂ ਬਹੁਤ ਕੁਝ ਲੈ ਸਕਦੇ ਹੋ। ਉੱਥੇ ਜਿਹੜਾ ਜਿਹੜਾ ਉੱਥੇ ਸਮਾਨ ਆ ਉਹ ਹੈ ਹੀ ਵੀਹ ਰੁਪਇਆਂ ਵਾਲਾ ਗਾ। ਤੇ ਠੀਕ ਆ, ਹੁਣ ਆਪਾਂ ਤੁਹਾਨੂੰ ਇੱਧਰ ਲੈ ਕੇ ਚੱਲਦੇ ਹਾਂ ਤੇ ਮਗਰ ਬੈਕਗਰਾਉਂਡ ਆਵਾਜ਼ ਮੈਂ ਬੰਦ ਕਰਤੀ ਕਿਉਂਕਿ ਉੱਥੇ ਗੀਤ ਚੱਲੀ ਜਾਂਦੇ ਸੀ ਤੇ ਉਹਦਾ ਕਾਪੀਰਾਈਟ ਆਉਂਦਾ ਗਾ। ਤੇ ਇੱਧਰ ਬੱਚੇ ਦੇਖੋ ਪੂਰਾ ਇੰਜੋਏ ਕਰੀ ਜਾਂਦੇ ਆ ਤੇ ਉਹ ਦੇਖੋ ਪੀਲੀ ਟੀ-ਸ਼ਰਟ ਵਾਲਾ, ਉਹ ਤਾਂ ਪੂਰਾ ਹੀ ਮਸਤ ਹੋਇਆ ਪਿਆ ਗਾ, ਕਿਉਂਕਿ ਮੁੰਡੇ ਸ਼ਰਾਰਤੀ ਹੁੰਦੇ ਆ ਨਾ। ਫਿਰ ਇੱਥੇ ਤੁਸੀਂ ਦੇਖ ਸਕਦੇ ਹੋ ਵਿਚਾਰੇ ਜ਼ੋਰ ਲਾਈ ਜਾਂਦੇ। ਤੇ ਇੱਧਰ ਤੁਸੀਂ ਦੇਖੋ ਰੌਣਕ ਮੇਲਾ, ਤੇ ਅੱਗੇ ਤੁਹਾਨੂੰ ਫੇਰ ਦਿਖਾਵਾਂਗੇ, ਬਣੇ ਰਹੋ ਐਂਡ ਤੱਕ। ਲਓ ਜੀ, ਕਰੋ ਚੈੱਕ, ਇੱਧਰ ਬੱਚਿਆਂ ਵਾਲੇ ਝੂਲੇ ਨੇ ਤੇ ਆ ਦੇਖੋ ਤੁਸੀਂ, ਅੱਗੇ ਤੁਹਾਨੂੰ ਫੇਰ ਲੈ ਕੇ ਚੱਲਦੇ ਹਾਂ। ਇੱਧਰ ਇੱਧਰ ਵੀ ਬੱਚਿਆਂ ਵਾਲੇ ਉਹ ਚੰਡੋਲ ਆ ਗਈ ਸੀ ਸਾਹਮਣੇ ਤੇ ਇੱਧਰ ਆ ਗਿਆ ਭੂਤ ਬੰਗਲਾ। ਇਹਦੀ ਟਿਕਟ ਸੀਗੀ ਪੰਜਾਹ ਰੁਪਈਏ ਤੇ ਬਾਕੀ ਸਾਰੇ ਆਹ ਜਿਹੜੇ ਵੱਡੇ ਝੂਲੇ ਸੀ ਇਹਨਾਂ ਦੀ ਟਿਕਟ ਵੀ ਪੰਜਾਹ ਰੁਪਈਏ ਸੀ। ਆਹ ਛੋਟਿਆਂ ਦੀ ਆਪਾਂ ਪਤਾ ਹੀ ਨਹੀਂ ਕੀਤੀ। ਤੇ ਆਹ ਦੇਖੋ ਜ਼ਿੰਦਗੀ ਜਿੰਦਾਬਾਦ ਇੰਜੋਏ ਕਰਦੇ ਹੋਏ ਬੱਚੇ। ਤੇ ਇਹ ਜਿਹੜਾ ਆਹ ਸੈ ਆਹ ਵੀਡੀਓ ਬਣਾਉਣ ਵਾਲਾ ਸਟੈਂਡ ਜਿਹਾ ਆ ਗਿਆ ਜਿਹਤੇ ਘੁੰਮਦੇ ਜਿਹੇ ਹੁੰਦੇ ਨੇ ਉਹ। ਤੇ ਇੱਧਰ ਦੇਖੋ ਛੋਟੇ ਛੋਟੇ ਬੱਚੇ ਵੀ ਆ ਰਹੇ ਨੇ ਤੇ ਸਾਰੇ ਲੇਡੀਜ਼ ਜੈਂਟਸ ਸਾਰਾ ਕੁਛ ਹੀ ਆ ਰਿਹਾ ਹੈਗਾ। ਤੇ ਆਹ ਤੁਸੀਂ ਦੇਖੋ, ਕਰੋ ਚੈੱਕ, ਆਪਣੇ ਵਾਲੇ ਬੰਦੇ ਆ ਗਏ।
टिकट है इसकी दस रुपये। क्या कुछ होगा अंदर?
ਲਓ ਹੁਣ ਆਪਣੇ ਬੰਦੇ ਚੜ੍ਹਦੇ ਨੇ ਚੰਡੋਲ ਤੇ, ਤੇ ਪਤਾ ਨਹੀਂ ਇਹਦੇ ਥੱਪੜ ਮਾਰਿਆ, ਪਤਾ ਨਹੀਂ ਕਿਹੜੀ ਗੱਲ ਪਿੱਛੇ ਮਾਰਿਆ ਗਾ, ਉਹਦਾ ਨਹੀਂ ਮੈਨੂੰ ਪਤਾ ਲੱਗਿਆ। ਤੇ ਹੁਣ ਜਿਹੜਾ ਇਹ ਪਰਨੇ ਵਾਲਾ ਇਹ ਤਾਂ ਬਹੁਤ ਵਾਰੀ ਚੜ੍ਹਿਆ ਹੋਇਆ ਤੇ ਜਿਹੜਾ ਆਹ ਕਾਲੀ ਟੀ-ਸ਼ਰਟ ਵਾਲਾ ਇਹ ਪਹਿਲੀ ਵਾਰੀ ਚੜ੍ਹੂ। ਇਹਦਾ ਐਕਸਪੀਰੀਅੰਸ ਆਪਾਂ ਇਹ ਤੋਂ ਪਤਾ ਕਰਾਂਗੇ ਹੈ ਨਾ ਵੀ ਕਿੰਨਾ ਕੁ ਡਰ ਲੱਗਿਆ, ਕਿੰਨਾ ਕੁ ਨਾ। ਤੇ ਹੁਣ ਚੋਬਰ ਪੂਰੇ ਤਿਆਰ ਬਰ ਤਿਆਰ ਨੇ ਤੇ ਹੁਣ ਦੇਖਦੇ ਹਾਂ। ਤੇ ਆਹ ਦੇਖੋ ਫਿਰ ਚੜ੍ਹ ਕੇ ਪੌੜੀਆਂ ਤੇ ਇੱਧਰ ਢੋਲ ਵਾਲੇ ਇੰਜੋਏ ਕਰਦੇ ਹੋਏ।
ਆਹ ਦੇਖੋ ਤੁਸੀਂ ਸਾਰਾ ਮਾਹੌਲ, ਸਿਰਫ ਝੂਲੇ ਹੀ ਝੂਲੇ ਨੇ ਬਸ ਇੱਥੇ, ਹੋਰ ਕੁਝ ਨਹੀਂ। ਆਹਾ ਰੀਲ ਬਣਾਉਣ ਵਾਲਾ ਤੇ ਆਹਾ ਜਵਾਕਾਂ ਵਾਲੇ। ਇੱਧਰ ਉਹ ਖੜੇ ਆ ਲਾਈਨ 'ਚ ਲੱਗੇ। ਦੇਖੋ ਆਪਣੇ ਵਾਲੇ ਬੰਦੇ ਆ ਖੜੇ ਨੇ ਤੇ ਹੁਣ ਲੱਗੂ ਪਤਾ ਇਹਨਾਂ ਨੂੰ। ਉਹ ਦੇਖ ਡਰੀ ਜਾਂਦਾ, ਡਰੀ ਜਾਂਦਾ ਆ। ਇੱਧਰ ਆਹ ਦੇਖੋ, ਵੱਡੇ ਵੱਡੇ ਵੀ ਚੜੇ ਬੈਠੇ ਅੱਜ ਤਾਂ। ਐ ਬੱਚਿਆਂ ਵਾਲੀ ਐ, ਘਬਰਾਹਟ ਆਉਂਦਾ ਇੱਥੇ। ਆਹ ਦੇਖੋ, ਇਹਦੇ 'ਚ ਵੀ ਡਰ ਲੱਗਦਾ ਯਾਰ। ਯਾਰ ਡਰੇ ਬੈਠੇ ਇਹਦੇ 'ਚ ਵੀ। ਤੇ ਇੱਧਰ ਉਹ ਵੀ ਚੜ ਗਏ ਆਪਣੇ ਵਾਲੇ ਬੰਦੇ। ਇੱਧਰ ਭੂਤ ਬੰਗਲਾ ਕਿੱਥੇ ਜੇ ਬੈਠੇ ਨੇ ਉਹ। ਆ ਵੱਡੇ ਆ ਵੱਡੇ ਆ ਵੱਡੇ ਆ ਬੈਠੇ ਆ ਬੈਠੇ ਉਹ ਬੈਠੇ। ਉਹਨਾਂ ਨੂੰ ਪੁੱਛਾਂਗੇ ਹੁਣ। ਖੜ ਜਾ ਖੜ ਜਾ, ਮੈਂ ਬੋਲਦਾ। ਓਏ ਕਿੰਨਾ ਲੱਗਣਾ
ਘੈਂਟ।
ਦਾਦਾ? ਡਰ ਕਿੰਨਾ ਕੁ ਲੱਗਾ ਸੀ?
ਜਮਾ ਵੀ ਨਹੀਂ।
ਗੱਪ ਮਾਰਦਾ ਗਾਇਸ, ਗਾਇਸ ਵੀਰੇ ਗੱਪ ਮਾਰਦਾ। ਆ ਚੱਲੀਏ।
ਹਾਂਜੀ ਬਾਈ ਜੀ, ਅਸੀਂ ਜਾ ਕੇ ਆਏ ਹਾਂ ਉੱਥੇ ਤੇ ਜਿੱਥੋਂ ਤੱਕ ਸਾਨੂੰ ਲੱਗਿਆ ਵੀ ਉੱਥੇ ਜਾਣ ਦਾ ਕੋਈ ਫਾਇਦੇ ਵਾਲੀ ਗੱਲ ਹੈ ਨਹੀਂ, ਕੋਈ ਐਡਾ ਤੰਤ ਹੈ ਨਹੀਂ, ਬਸ ਟਾਈਮ ਪਾਸ ਦਾ ਸੌਦਾ, ਕੋਈ ਫੰਕਸ਼ਨ ਵਾਲਾ ਕੰਮ ਹੈ ਨਹੀਂਗਾ ਉੱਥੇ। ਤੇ ਜੇ ਤੁਸੀਂ ਫੰਕਸ਼ਨ ਕਰਨਾ ਤਾਂ ਘੱਟੋ ਘੱਟ ਅੱਠ ਦਸ ਮੁੰਡੇ ਜਾਇਓ, ਫਿਰ ਫੰਕਸ਼ਨ ਕਰ ਸਕਦੇ ਹੋ, ਕਿਉਂਕਿ ਉੱਥੇ ਡੀਜੇ ਡੂਜੇ ਲੱਗੇ ਹੁੰਦੇ ਆ, ਫਿਰ ਸੰਗਦਾ ਨਹੀਂ ਬੰਦਾ। ਇੱਧਰ ਦੇਖੋ।